ਮੇਰੀ ਜਮਹੂਰੀਅਤ ਦਾ ਜਿਹੜਾ ਹੱਕ ਹੈ ਉਹ ਹਕੂਮਤ ਨੇ ਮਾਰਿਆ ਹੋਇਆ ਹੈ ਜਿਹੜਾ ਨਹੀਂ ਮੰਨਣਾ ਚਾਹੀਦਾ ਕਿਸੇ ਦੀ ਆਜ਼ਾਦੀ ਦੇ ਵਿੱਚ ਰੋਕ ਨਹੀਂ ਪੈਣੀ ਚਾਹੀਦੀ ਔਰ ਜਿਹੜਾ ਇਹ ਸਰਕਾਰ ਨਜਾਇਜ਼ ਉੱਥੇ ਕੱਟ ਕਰ ਰਹੀ ਹੈ ਪਰਵਾਸੀਆਂ ਦਾ ਇੱਥੇ ਪੰਜਾਬੀਆਂ ਦੇ ਨਾਲ ਲੜਾਉਣ ਦਾ ਇਹ ਤਾਂ ਬਹੁਤ ਖਤਰਨਾਕ ਗੱਲ ਹੈ ਕਿਉਂਕਿ ਕਰਕੇ ਜਿਹੜਾ ਇਹ ਜੰਦਾ ਨਾਲਾ ਹੈਗਾ ਉਹਦੇ ਵਿੱਚ ਸਾਰੀਆਂ ਫੈਕਟਰੀਆਂ ਦੀ ਗੰਦਗੀ ਜਾਂਦੀ ਹੈ ਤੇ ਅੱਜ ਸਾਡੇ ਕੋਲੇ ਮਾਡਰਨ ਤਰੀਕਾ ਹੈ ਕਿ ਜਿਹੜਾ ਖੁਸ਼ਕ ਪਾਊਡਰ ਹੁੰਦਾ ਹੈ ਉਹਦੇ ਨਾਲ ਵੀ ਰੰਗ ਚੜ੍ਹ ਸਕਦਾ ਪਰ ਜ਼ਰੂਰੀ ਇਹ ਨਹੀਂ ਹੈ ਕਿ ਉਹ ਪਾਣੀ ਜੀ ਦੇ ਨਾਲ ਕੱਪੜੇ ਜਾਂ ਕੁਝ ਰੰਗਦੇ ਐ ਉਸ ਨੂੰ ਗੰਦਗੀ ਤੇ ਹੁੰਦੇ ਆ ਉਸ ਨੂੰ ਦਰਿਆਵਾਂ ਦੇ ਵਿੱਚ ਅਸੀਂ ਸੁੱਟੀਏ ਇਹ ਬਹੁਤ ਖਤਰਨਾਕ ਪਾਲਿਸੀ ਹੈ ਪੰਜਾਬ ਗਵਰਨਮੈਂਟ ਦੀ ਤੇ ਜਿਹੜੇ ਇੰਡਸਟਰੀਅਲ ਵਾਲੇ ਆ ਉਹ ਇਸ ਮਜਾਰੇ ਦਾ ਰੋਸ ਵਿੱਚ ਆ ਰਖ ਰਹੇ ਆ ਪ੍ਰਵਾਸੀਆਂ ਨੂੰ ਸੱਦ ਕੇ ਤਾਂ ਫੇਰ ਇੰਡਸਟਰੀ ਕਿਵੇਂ ਚੱਲੂਗੀ ਜੇ ਲੋਕਲ ਜਿਹੜੇ ਇੱਥੋਂ ਦੇ ਰਹਿਣ ਵਾਲੇ ਆ ਮਾਲਵੇ ਦੇ ਮਾਝੇ ਦੇ ਦੁਆਬੇ ਦੇ ਉਹ ਕੈਂਸਰ ਦੇ ਮਰੀਜ਼ ਬਣ ਜਾਣਗੇ ਤੇ ਗੰਦਾ ਪਾਣੀ ਹੋਊਗਾ ਜਿਹੜੇ ਜੀ ਦਰਿਆਵਾਂ ਦੇ ਵਿੱਚ ਹੈਗੇ ਆ ਮੱਛੀਆਂ ਹੈਗੀਆਂ ਹੋਰ ਜਿਹੜੇ ਜੀ ਹੈਗੇ ਆ ਉਹ ਮਰ ਰਿਹਾ ਤਾਂ ਮੈਂ ਤਾਂ ਸਮਝ ਤੈਨੂੰ ਕਿ ਇਹ ਆਮ ਪਾਰਟੀ ਤੇ ਚੀਫ ਮਿੰਸਟਰ ਸਾਹਿਬ ਦੀ ਬਹੁਤ ਗਲਤ ਪਾਲਿਸੀ ਹੈ ਕਿ ਦੋ ਧਿਰਾਂ ਨੂੰ ਤੁਸੀਂ ਲੜਾ ਰਹੇ ਹੋ ਤੇ ਲਾਅ ਐਂਡ ਆਰਡਰ ਪ੍ਰੋਬਲਮ ਕ੍ਰੀਏਟ ਕਰ ਰਹੇ ਹੋ ਮਾਨ ਸਾਹਿਬ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਤੁਹਾਨੂੰ ਵੀ ਘਰ ਵਿੱਚ ਨਜ਼ਰਬੰਦ ਕੀਤਾ ਗਿਆ ਲੱਖਾਂ ਸਦਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਸੇ ਗੱਡੀ ਤੱਕ ਭੰਨ ਦਿੱਤੀ ਗਈ ਇਹ ਮੈਂ ਕਿਵੇਂ ਦੇਖਦਾ ਹੁਣ ਤੁਹਾਡੇ ਸਾਹਮਣੇ ਮੈਂ ਗ੍ਰਿਫਤਾਰਤਾ ਹੋਇਆ ਹੋਇਆ ਹਾਂ ਹਾਊਸ ਰੈਸਲੇ ਵਿੱਚ ਹੈਗਾ ਮੇਰੀ ਇਹ ਜਿਹੜੀ ਆਜ਼ਾਦੀ ਹੈ ਉਸ ਵਿੱਚ ਰੋਕ ਪਾਈ ਹੋਈ ਹੈ ਨਜਾਇਜ਼ ਹੈ ਐਸਾ ਨਹੀਂ ਹੋਣ ਦੇਣਾ ਚਾਹੀਦਾ ਮੈਂ ਤਾਂ ਚੰਗੇ ਕੰਮ ਲਈ ਜਾ ਰਿਹਾ ਸੀ ਕਿ ਉਹ ਜਿਹੜਾ ਇਹ ਗੰਦਾ ਨਾਲਾ ਉਹਦੇ ਵਿੱਚ ਇੰਡਸਟਰੀ ਆਪਣਾ ਗੰਦਾ ਪਾਣੀ ਨਾ ਸਿੱਟੇ ਜ਼ਹਿਰੀਲਾ ਪਾਣੀ ਨਾ ਸਿੱਟੇ ਜੀ ਦੇ ਨਾਲ ਸਾਰੇ ਦਰਿਆਵਾਂ ਦਾ ਪਾਣੀ ਖਰਾਬ ਹੋ ਰਿਹਾ ਹੈ ਪਾਕਿਸਤਾਨ ਦੇ ਵਿੱਚ ਵੀ ਇਹ ਗੰਦਾ ਪਾਣੀ ਜਾ ਰਿਹਾ ਹੈ ਤੇ ਪਾਕਿਸਤਾਨ ਦੇ ਨਾਲ ਸਾਡੇ ਚੰਗੇ ਚੰਗਾ ਰਿਸ਼ਤਾ ਹੈਗਾ ਅਮਨ ਹੈ ਤੇ ਆਪਣੀ ਦੂਜੇ ਮੁਲਖ ਦੇ ਵਿੱਚ ਗੰਦਾ ਪਾਣੀ ਤੇ ਆਪਣੇ ਮੁਲਖ ਦੇ ਵਿੱਚ ਗੰਦਾ ਪਾਣੀ ਤੇ ਰਾਜਸਤਾਨੀਆਂ ਨੂੰ ਤੇ ਹਰਿਆਣੀਆਂ ਨੂੰ ਗੰਦਾ ਪਾਣੀ ਕਿਉਂ ਭੇਜ ਰਹੇ ਆ ਜੇ ਸਿਰਫ ਕਾਰਖਾਨੇ ਵਾਲਿਆਂ ਨੂੰ ਅਸੀਂ ਸਾਹਮਣੇ ਜਾ ਉਹਨਾਂ ਨੂੰ ਸੁੱਖ ਦੇਣਾ